ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਜੀਵਨੀ ਬਾਰੇ ਜੀ। ਅਕਤੂਬਰ ਦਾ ਅੱਧਾ ਕੁ ਮਹੀਨਾ ਬਤੀਤ ਹੋ ਚੁੱਕਾ ਹੈ। ਲੋਕ ਆਪਣੇ ਘਰਾਂ ਦੀ ਸਾਫ਼ ਸਫਾਈ ਅਤੇ ਰੰਗ ਰੋਗਨ ਕਰਨ ਵਿੱਚ ਰੁੱਝੇ ਹੋਏ ਹਨ। ਬਾਜ਼ਾਰ ਵਿੱਚ ਚਹਿਲ ਪਹਿਲ ਹੈ। ਮਠਿਆਈਆਂ ਅਤੇ ਖਿਡੌਣਿਆਂ ਆਦਿ ਦੀਆਂ ਦੁਕਾਨਾਂ ਸਜੀਆਂ ਹੋਈਆਂ ਹਨ। ਨਾਮ ਸਿਮਰਨ ਦੀ ਮੂਰਤ ਮਾਤਾ ਹਰਨਾਮ ਕੌਰ ਜੀ ਘਰ ਦੇ ਵਿਹੜੇ ਵਿੱਚ ਮੰਜੇ 'ਤੇ ਬੈਠ ਕੇ ਗੁਰਬਾਣੀ ਦੀ ਪੋਥੀ ਤੋਂ ਸਹਿਜ ਪਾਠ ਕਰ ਰਹੇ ਹਨ। ਉਹਨਾਂ ਦਾ ਪੋਤਾ ਜਗਰੂਪ ਸਿੰਘ ਤੇ ਪੋਤੀ ਜਸਲੀਨ ਕੌਰ ਖੇਡਦੇ ਹੋਏ ਦਾਦੀ ਜੀ ਕੋਲ ਆ ਬੈਠਦੇ ਹਨ ਤੇ ਦੀਵਾਲੀ ਦੇ ਪਟਾਕੇ ਆਦਿ ਲੈਣ ਦੀ ਜਿੱਦ ਕਰਦੇ ਹਨ। ਦਾਦੀ ਜੀ ਨੇ ਗੁਰਬਾਣੀ ਦਾ ਸ਼ਬਦ ਪੂਰਾ ਕੀਤਾ, ਪੋਥੀ ਸਾਹਿਬ ਨੂੰ ਕੱਪੜੇ ਵਿੱਚ ਲਪੇਟਿਆ ਤੇ ਸਹਿਜ ਪਾਠ ਕਾਪੀ 'ਤੇ ਨੋਟ ਕੀਤਾ ਅਤੇ ਆਖਣ ਲੱਗੇ, ਪਿਆਰੇ ਬੱਚਿਓ, ਬੰਦੀ ਛੋੜ ਦਿਵਸ ਮੌਕੇ ਦੀਵੇ ਜਗਾਈਏ, ਨਵੇਂ ਕੱਪੜੇ ਪਾਈਏ, ਮਠਿਆਈਆਂ ਖਾਈਏ, ਪਰ ਪਟਾਕੇ ਆਦਿ ਨਾ ਚਲਾਈਏ, ਕਿਉਂਕਿ ਇਸ ਨਾਲ ਵਾਤਾਵਰਨ ਖਰਾਬ ਹੁੰਦਾ ਹੈ। ਜਗਰੂਪ ਸਿੰਘ: ਠੀਕ ਹੈ ਦਾਦੀ ਜੀ, ਪਰ ਦੱਸੋ ਕਿ ਦੀਵਾਲੀ ਨੂੰ ਬੰਦੀ ਛੋੜ ਦਿਵਸ ਕਿਉਂ ਕਹਿੰਦੇ ਹਨ? ਦਾਦੀ ਮਾਂ: ਜਗਰੂਪ ਸਿੰਘ ਜੀ, ਇਸ ਦਿਨ ਨਾਲ ਛੇਵੇਂ ਪਾਤਸ਼ਾਹ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇਤਿਹਾਸ ਜੁੜਿਆ ਹੋਇਆ ਹੈ। ਜਸਲੀਨ ਕੌਰ: ਦਾਦੀ ਜੀ, ਸਾਨੂੰ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਬਾਰੇ ਦੱਸੋ। ਦਾਦੀ ਮਾਂ: ਠੀਕ ਹੈ, ਸਾਰਾ ਇਤਿਹਾਸ ਮੈਂ ਤੁਹਾਨੂੰ ਨਹੀਂ ਸੁਣਾ ਸਕਦੀ, ਇਸ ਲਈ ਤੁਹਾਨੂੰ ਗੁਰਸਿੱਖਾਂ ਵੱਲੋਂ ਲਿਖੀਆਂ ਇਤਿਹਾਸ ਗੁਰੂ ਜੀਵਨੀਆਂ ਪੜ੍ਹਨੀਆਂ ਪੈਣਗੀਆਂ, ਪਰ ਛੇਵੇਂ ਪਾਤਸ਼ਾਹ ਜੀ ਦੇ ਜੀਵਨ ਦੀਆਂ ਕੁਝ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੀ ਹਾਂ, ਸੁਣੋ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ 15 ਜੂਨ 1595 ਈਸਵੀ ਨੂੰ ਪਿੰਡ ਗੁਰੂ ਕੀ ਵਡਾਲੀ ਅੰਮ੍ਰਿਤਸਰ ਵਿਖੇ ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ ਵਿਖੇ ਹੋਇਆ। ਮਾਤਾ ਜੀ ਦਾ ਨਾਮ ਗੰਗਾ ਜੀ ਸੀ। ਪੰਜਵੇਂ ਪਾਤਸ਼ਾਹ ਨੇ ਬਾਲ ਹਰਗੋਬਿੰਦ ਸਾਹਿਬ ਜੀ ਦੇ ਆਗਮਨ ਦੀ ਖੁਸ਼ੀ ਵਿੱਚ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹੋਏ ਆਸਾ ਰਾਗ ਵਿੱਚ ਸ਼ਬਦ ਉਚਾਰਨ ਕੀਤਾ ਜੀ। ਜੰਮਿਆ ਪੂਤ ਭਗਤ ਗੋਬਿੰਦ ਕਾ, ਪ੍ਰਗਟਿਆ ਸਭ ਮਹਿ ਲਿਖਿਆ ਧੁਰ ਕਾ, ਜੋ ਕਿ ਅੰਗ 396 ਦੇ ਸੁਭਾਇਮਾਨ ਹੈ, ਅਤੇ 6 ਹਲਟਾਂ ਵਾਲਾ ਖੂਹ ਲਗਵਾਇਆ, ਜਿੱਥੇ ਹੁਣ ਗੁਰਦੁਆਰਾ ਛੇਹਰਟਾ ਸਾਹਿਬ ਸੁਸ਼ੋਭਿਤ ਹੈ। ਬਾਲ ਹਰਗੋਬਿੰਦ ਜੀ ਦੇ ਆਗਮਨ ਦੀਆਂ ਜਿੱਥੇ ਸੰਗਤਾਂ ਨੇ ਬਹੁਤ ਖੁਸ਼ੀਆਂ ਮਨਾਈਆਂ, ਉੱਥੇ ਪ੍ਰਿਥੀ ਚੰਦ ਤੇ ਉਸ ਦੀ ਘਰਵਾਲੀ ਕਰਮੋ ਨੇ ਬਹੁਤ ਦੁੱਖ ਮਨਾਇਆ। ਉਸ ਦਾ ਕਾਰਨ ਪ੍ਰਿਥੀ ਚੰਦ ਆਪ ਗੁਰੂ ਨਹੀਂ ਸੀ ਬਣ ਸਕਿਆ, ਪਰ ਉਸ ਨੂੰ ਆਸ ਸੀ ਕਿ ਮੇਰੇ ਪੁੱਤਰ ਮਿਹਰਬਾਨ ਗੁਰਗੱਦੀ 'ਤੇ ਬੈਠੇਗਾ। ਪ੍ਰਿਥੀ ਚੰਦ ਵੱਲੋਂ ਈਰਖਾ ਦਾ ਰਾਹ ਨਹੀਂ ਛੱਡਿਆ।
ਤੇ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਜਾਨੋਂ ਮਾਰਨ ਵਾਸਤੇ ਸੋਚਣ ਲੱਗਾ। ਪ੍ਰਿਥੀ ਚੰਦ ਨੇ ਸਭ ਤੋਂ ਪਹਿਲਾਂ ਇੱਕ ਦਾਈ ਨੂੰ ਲਾਲਚ ਦੇ ਕੇ ਸ੍ਰੀ ਅੰਮ੍ਰਿਤਸਰ ਤੋਂ ਵਡਾਲੀ ਭੇਜਿਆ ਹੈ ਤੇ ਕਿਹਾ ਕਿ ਆਪਣੀ ਛਾਤੀ ਨੂੰ ਜ਼ਹਿਰ ਲਗਾ ਕੇ ਬਾਲ ਹਰਗੋਬਿੰਦ ਸਾਹਿਬ ਜੀ ਨੂੰ ਦੁੱਧ ਚੁੰਘਾਈਂ। ਦਾਈ ਆਪਣੀ ਛਾਤੀ ਨੂੰ ਜ਼ਹਿਰ ਲਗਾ ਕੇ ਸੋਹਣੇ ਕੱਪੜੇ ਪਾ ਕੇ ਵਡਾਲੀ ਵੱਲ ਨੂੰ ਤੁਰ ਪਈ, ਪਰ ਜ਼ਹਿਰ ਦਾ ਅਸਰ ਦਾਈ 'ਤੇ ਐਨਾ ਹੋਇਆ ਕਿ ਵਡਾਲੀ ਪੁੱਜਦਿਆਂ ਸਾਰ ਹੀ ਬੇਹੋਸ਼ ਹੋ ਗਈ। ਜਦੋਂ ਉਸ ਨੂੰ ਪਾਣੀ ਪਿਆਇਆ ਤਾਂ ਉਸ ਨੇ ਸਾਰੀ ਗੱਲ ਦੱਸ ਕੇ ਮੁਆਫ਼ੀ ਮੰਗੀ ਅਤੇ ਮਰ ਗਈ। ਇੰਜ ਪ੍ਰਿਥੀ ਚੰਦ ਦਾ ਪਹਿਲਾ ਹਮਲਾ ਖਾਲੀ ਗਿਆ। ਦੂਸਰਾ ਹਮਲਾ ਪ੍ਰਿਥੀ ਚੰਦ ਨੇ ਇੱਕ ਸਪੇਰੇ ਨੂੰ ਲਾਲਚ ਦਿੱਤਾ ਤੇ ਕਿਹਾ, ਬਾਲ ਹਰਗੋਬਿੰਦ ਜੀ ਦੇ ਨੇੜਲੇ ਜ਼ਹਿਰੀਲੇ ਸੱਪ ਛੱਡ ਦੇਵੀਂ। ਸਪੇਰੇ ਨੇ ਇਸੇ ਤਰ੍ਹਾਂ ਕੀਤਾ। ਬਾਲ ਹਰਗੋਬਿੰਦ ਜੀ ਦੇ ਨੇੜੇ ਜ਼ਹਿਰੀਲਾ ਸੱਪ ਛੱਡ ਦਿੱਤਾ। ਬਾਲ ਹਰਗੋਬਿੰਦ ਜੀ ਨੇ ਸੱਪ ਨੂੰ ਸਿਰੇ ਤੋਂ ਫੜ ਕੇ ਮਾਰ ਦਿੱਤਾ ਤੇ ਸੰਗਤਾਂ ਨੇ ਸਪੇਰਾ ਫੜ ਲਿਆ ਤੇ ਸਪੇਰੇ ਨੇ ਸਾਰਾ ਕੁਝ ਦੱਸ ਦਿੱਤਾ। ਪਹਿਲੀਆਂ ਦੋ ਕਰਤੂਤਾਂ ਕਰਕੇ ਪ੍ਰਿਥਵੀ ਚੰਦ ਦੀ ਸ਼ਹਿਰ ਵਿੱਚ ਬੜੀ ਬਦਨਾਮੀ ਹੋ ਰਹੀ ਸੀ, ਤਾਂ ਉਹ ਬਾਜ਼ ਨਾ ਆਇਆ ਤੇ ਉਸਨੇ ਬਾਲ ਗੁਰੂ 'ਤੇ ਇੱਕ ਹੋਰ ਮਾਰੂ ਹਮਲਾ ਕੀਤਾ। ਉਸ ਨੇ ਬ੍ਰਾਹਮਣ ਖਿਡਾਵੇ ਨੂੰ ਧਨ ਦਾ ਲਾਲਚ ਦੇ ਕੇ ਬਾਲ ਗੁਰੂ ਨੂੰ ਦਹੀਂ ਵਿੱਚ ਜ਼ਹਿਰ ਮਿਲਾ ਕੇ ਮਾਰਨ ਦੀ ਸੋਚੀ। ਬ੍ਰਾਹਮਣ ਖਿਡਾਵੇ ਨੇ ਵੀ ਇਵੇਂ ਹੀ ਕੀਤਾ। ਦਹੀਂ ਵਿੱਚ ਜ਼ਹਿਰ ਮਿਲਾ ਕੇ ਬਾਲ ਗੁਰੂ ਨੂੰ ਖੁਆਉਣਾ ਚਾਹਿਆ, ਪਰ ਬਾਲ ਗੁਰੂ ਨੇ ਰੌਲਾ ਪਾ ਦਿੱਤਾ। ਜ਼ਹਿਰ ਵਾਲਾ ਭਾਂਡਾ ਹੇਠਾਂ ਡਿੱਗ ਪਿਆ। ਘਰ ਵਿੱਚ ਰਹਿੰਦੇ ਕੂਕਰ ਨੇ ਉਹ ਦਹੀਂ ਖਾ ਲਿਆ ਤੇ ਪਰਲੋਕ ਸਿਧਾਰ ਗਿਆ। ਸ੍ਰੀ ਗੁਰੂ ਅਰਜਨ ਦੇਵ ਜੀ ਤੇ ਮਾਤਾ ਗੰਗਾ ਜੀ ਤੇ ਹੋਰ ਸਿੱਖ ਸੰਗਤਾਂ ਮੌਕੇ 'ਤੇ ਪਹੁੰਚ ਗਏ। ਇਹ ਸਭ ਵੇਖ ਕੇ ਖਿੰਡਾਵਾ ਡਰ ਗਿਆ। ਡਰ ਤੇ ਘਬਰਾਹਟ ਦੇ ਕਾਰਨ ਉਸ ਦੇ ਪੇਟ ਵਿੱਚ ਸੂਲ ਪੈ ਗਈ। ਦਰਦ ਕਾਰਨ ਉਸ ਦੀ ਮੌਤ ਹੋ ਗਈ, ਪਰ ਮਰਨ ਤੋਂ ਪਹਿਲਾਂ ਪ੍ਰਿਥੀ ਚੰਦ ਦੀ ਕਰਤੂਤ ਬਿਆਨ ਕਰ ਗਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1137 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਪ੍ਰਿਥਵੀ ਚੰਦ ਅਤੇ ਬ੍ਰਾਹਮਣ ਖਿਡਾਵੇ ਦੀ ਨੀਚ ਹਰਕਤ ਦਾ ਜ਼ਿਕਰ ਕਰਦੇ ਹੋਏ ਪਰਮਾਤਮਾ ਦਾ ਸ਼ੁਕਰਾਨਾ ਅਤੇ ਉਸਤਿਤ ਕੀਤੀ।